ਤਾਂ ਹੁਣ ਤੁਸੀਂ ਇਸ ਸਮੇਂ ਬਿਨਾਂ ਆਧਾਰ ਕਾਰਡ ਦੇ ਆਪਣੀ ਟਿਕਟ ਜਿਹੜੀ ਕਿ ਬੁੱਕ ਨਹੀਂ ਕਰਵਾ ਸਕਦੇ ਹੋ। ਜੀ ਹਾਂ, IRCTC ਦਾ ਇੱਕ ਵੱਡਾ ਬਦਲਾਅ ਜਿਹੜਾ ਸਾਹਮਣੇ ਆਇਆ। ਭਾਰਤੀ ਰੇਲਵੇ ਨੇ IRCTC website ਅਤੇ ਮੋਬਾਈਲ ਐਪ ਤੇ ਸਵੇਰੇ 8 ਵਜੇ ਤੋਂ 10 ਵਜੇ ਦੇ ਵਿਚਕਾਰ ਰੇਲ ਟਿਕਟਾਂ ਬੁੱਕ ਕਰਨ ਦੇ ਲਈ ਆਧਾਰ ਕਾਰਡ ਲਾਜ਼ਮੀ ਕਰ ਦਿੱਤਾ ਹੈ। ਇਸ ਦਾ ਉਦੇਸ਼ ਧੋਖਾਧੜੀ ਨੂੰ ਰੋਕਣਾ ਅਤੇ ਜ਼ਿਆਦਾ ਭੀੜ ਵਾਲੇ ਸਮੇਂ ਵਿੱਚ ਟਿਕਟ ਸਹੀ ਲੋਕਾਂ ਤੱਕ ਪਹੁੰਚਾਉਣਾ ਹੈ। ਸਵੇਰ ਦੇ ਇਹ 2 ਘੰਟੇ ਉਹ ਹੁੰਦੇ ਹਨ ਜਦੋਂ ਪ੍ਰਸਿੱਧ ਰੇਲ ਗੱਡੀਆਂ ਤੇ ਸੀਟਾਂ ਦੀ ਮੰਗ ਬਹੁਤ ਜ਼ਿਆਦਾ ਹੁੰਦੀ ਹੈ। ਲੋਕ ਅਕਸਰ ਕਈ ਖਾਤਿਆਂ ਦੀ ਵਰਤੋਂ ਕਰਦੇ ਹਨ ਜਾਂ ਆਟੋਮੇਟਿਡ ਸਾਫਟਵੇਅਰ ਦੀ ਵਰਤੋਂ ਕਰਕੇ ਟਿਕਟ ਬੁਕਿੰਗ ਦੇ ਵਿੱਚ ਹੇਰਾਫੇਰੀ ਕਰਦੇ ਨੇ। ਤਾਂ ਇਸ ਨੂੰ ਰੋਕਣ ਦੇ ਲਈ IRCTC ਨੇ ਇਹਨਾਂ ਸਮਾਂ ਸਲੋਟਾਂ ਨੂੰ ਆਧਾਰ ਪ੍ਰਮਾਣਿਤ ਉਪਭੋਗਤਾਵਾਂ ਤੱਕ ਸੀਮਿਤ ਕਰ ਦਿੱਤਾ ਹੈ। ਜਿਨ੍ਹਾਂ ਨੇ ਆਪਣਾ ਆਧਾਰ ਲਿੰਕ ਨਹੀਂ ਕੀਤਾ ਹੈ, ਉਹ ਸਵੇਰੇ 8 ਵਜੇ ਅਤੇ ਸਵੇਰੇ 10 ਵਜੇ ਤੋਂ ਇਲਾਵਾ ਕਿਸੇ ਵੀ ਸਮੇਂ ਟਿਕਟਾਂ ਬੁੱਕ ਕਰ ਸਕਦੇ ਹਨ। ਇਹ ਨਿਯਮ 28 ਅਕਤੂਬਰ ਤੋਂ ਲਾਗੂ ਹੈ। ਪਹਿਲਾਂ ਰੇਲਵੇ ਨੇ ਵੀ ਤਤਕਾਲ ਟਿਕਟ ਬੁਕਿੰਗ ਦੇ ਲਈ ਆਧਾਰ ਲਾਜ਼ਮੀ ਕਰ ਦਿੱਤਾ ਸੀ ਤੇ 1 ਜੁਲਾਈ ਤੋਂ ਤਤਕਾਲ ਟਿਕਟਾਂ ਦੇ ਲਈ ਆਧਾਰ ਜ਼ਰੂਰੀ ਹੈ। 15 ਜੁਲਾਈ 2025 ਤੋਂ ਟਿਕਟ ਬੁਕਿੰਗ ਦੇ ਲਈ OTP ਆਧਾਰਿਤ ਆਧਾਰ ਤਸਦੀਕ ਲਾਗੂ ਕੀਤਾ ਜਾਵੇਗਾ, ਭਾਵੇਂ ਆਨਲਾਈਨ ਹੋਵੇ, ਏਜੰਟਾਂ ਤੇ ਹੋਵੇ ਜਾਂ ਫਿਰ PRS counter ਤੇ। ਤਾਂ ਆਧਾਰ ਦੀ ਤਸਦੀਕ ਕਿਵੇਂ ਕਰੀਏ? ਜਿਨ੍ਹਾਂ ਲੋਕਾਂ ਨੇ ਅਜੇ ਤੱਕ ਆਧਾਰ ਦੀ ਤਸਦੀਕ ਨਹੀਂ ਕੀਤੀ ਹੈ, ਉਹ ਕੁਝ ਮਿੰਟਾਂ ਵਿੱਚ ਅਜਿਹਾ ਕਰ ਸਕਦੇ ਨੇ। ਪਹਿਲਾ, http www.irctc.co.in ਤੇ ਜਾਓ ਅਤੇ ਲੌਗਇਨ ਕਰੋ। ਮੇਰੀ ਪ੍ਰੋਫਾਈਲ ਤੇ ਜਾਓ ਅਤੇ ਯੂਜ਼ਰ ਵੈਰੀਫਿਕੇਸ਼ਨ ਵਿਕਲਪ ਤੇ ਕਲਿੱਕ ਕਰੋ। ਆਪਣਾ ਆਧਾਰ ਨੰਬਰ ਜਾਂ ਵਰਚੁਅਲ ID ਦਰਜ ਕਰੋ। ਆਪਣੇ ਵੇਰਵਿਆਂ ਦੀ ਤਸਦੀਕ ਕਰੋ ਅਤੇ ਵੇਰਵਿਆਂ ਦੀ ਤਸਦੀਕ ਕਰੋ ਤੇ ਕਲਿੱਕ ਕਰੋ। ਤੁਹਾਡੇ ਆਧਾਰ ਨਾਲ ਜੁੜੇ ਮੋਬਾਈਲ ਨੰਬਰ ਤੇ ਇੱਕ OTP ਭੇਜਿਆ ਜਾਵੇਗਾ ਤੇ ਇਸ ਨੂੰ ਦਰਜ ਕਰੋ। ਇੱਕ ਵਾਰ ਤਸਦੀਕ ਪੂਰੀ ਹੋਣ ਤੋਂ ਬਾਅਦ ਤੁਸੀਂ ਵੀ ਸਵੇਰੇ 8 ਵਜੇ ਤੋਂ 10 ਵਜੇ ਦੇ ਵਿਚਕਾਰ ਟਿਕਟਾਂ ਬੁੱਕ ਕਰ ਸਕਦੇ ਹੋ। ਤੇ ਇਹ ਨਵਾਂ ਨਿਯਮ ਸਿਰਫ ਆਨਲਾਈਨ ਟਿਕਟ ਬੁਕਿੰਗ ਤੇ ਲਾਗੂ ਹੁੰਦਾ ਹੈ। PRS ਕਾਊਂਟਰਾਂ ਤੇ ਟਿਕਟ ਬੁਕਿੰਗ ਪ੍ਰਕਿਰਿਆਵਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਜੀ ਹਾਂ, ਹੁਣ ਸਵੇਰੇ ਟਿਕਟਾਂ ਬੁੱਕ ਕਰਨ ਵਾਲੇ ਲੋਕਾਂ ਨੂੰ ਅਸਫਲ ਲੈਣ ਦੇਣ ਤੋਂ ਬਚਣ ਦੇ ਲਈ ਪਹਿਲਾਂ ਆਧਾਰ ਵੈਰੀਫਿਕੇਸ਼ਨ ਪੂਰਾ ਕਰਨਾ ਹੋਵੇਗਾ। ਇਹ ਬਦਲਾਅ ਰੇਲਵੇ ਦੇ ਟਿਕਟ ਬੁਕਿੰਗ ਨੂੰ ਵਧੇਰੇ ਸੁਰੱਖਿਅਤ, ਪਾਰਦਰਸ਼ੀ ਅਤੇ ਅਸਲੀ ਯਾਤਰੀਆਂ ਲਈ ਆਸਾਨ ਬਣਾਉਣ ਦੇ ਯਤਨਾਂ ਦਾ ਇੱਕ ਹਿੱਸਾ ਹੈ।